ਰਾਤੀ ਹੋਈ ਬਰਸਾਤ ਨੇ ਸਮਰਾਲਾ ਵਾਸੀਆਂ ਨੂੰ ਗਰਮੀ ਤੋਂ ਰਾਹਤ ਮਾਉਣ ਦੇ ਨਾਲ-ਨਾਲ ਮੁਸ਼ਕਲਾਂ ਵੀ ਖੜੀਆਂ ਕਰ ਦਿੱਤੀਆਂ ਅਤੇ ਉਹਨਾਂ ਮੁਸ਼ਕਲਾਂ ਦਾ ਹੱਲ ਕਰਨ ਵਾਲਾ ਨਗਰ ਕੌਂਸਲ ਦਾ ਦਫ਼ਤਰ ਖੁਦ ਹੀ ਮੁਸ਼ਕਲਾਂ 'ਚ ਕਿਰਾ ਨਜ਼ਰ ਆਇਆ ਜੀਹਾਂ ਨਗਰ ਕੌਂਸਲ ਦਾ ਦਫ਼ਤਰ ਆਪਣੇ ਮਾੜੇ ਪ੍ਰਬੰਧਾ ਕਰਕੇ ਪਹਿਲੀ ਬਰਸਾਤ ਨੂੰ ਵੀ ਝੱਲ ਨਹੀਂ ਪਾਇਆ ਤੇ ਪਾਣੀ ਪਾਣੀ ਹੋ ਗਿਆ ਸਮਰਾਲਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਜਮਾ ਹੋਏ ਪਾਣੀ ਕਾਰਨ ਦੁਕਾਨਦਾਰਾਂ ਅਤੇ ਘਰਾਂ ਵਾਸੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਦਾ ਕਹਿਣਾ ਹੈ ਕਿ ਜਦ ਤੱਕ ਟੋਬੀ ਦੀ ਸਫਾਈ ਨਹੀਂ ਹੁੰਦੀ ਤਦ ਤੱਕ ਕੋਈ ਵੀ ਹੱਲ ਨਹੀਂ ਹੋਵੇਗਾ ਲੋਕਾਂ ਦੀ ਗੁਕਾਰ ਲੈ ਕੇ ਜਦੋਂ ਦੇਸ਼ ਦੁਨੀਆ ਦਾ ਪੱਤਰਕਾਰ ਦਿਨੇਸ਼ ਭਾਰਤਵਾਜ ਨਗਰ ਕੌਂਸਲ ਦੇ ਦਫ਼ਤਰ ਪੁੱਜਾ ਤਾਂ ਲੋਕਾਂ ਨੂੰ ਬਚਾਉਣ ਵਾਲਾ ਇਹ ਦਫ਼ਤਰ ਖੁਦ ਪਾਣੀ ਵਿੱਚ ਡੁੱਬਿਆ ਹੋਇਆ ਨਜ਼ਰ ਆਇਆ ਪੈਦਾ ਹੋਏ ਹਾਲਾਤਾਂ ਬਾਰੇ ਨਗਰ ਕੌਂਸਲ ਦੇ ਈਓ ਨੇ ਕਿਹਾ ਕਿ ਕਈ ਏਰੀਏ ਸ਼ੁਰੂ ਤੋਂ ਹੀ ਨੀਵੇਂ ਹਨ ਜਿਸ ਕਾਰਨ ਪਾਣੀ ਖੜ ਜਾਂਦਾ ਹੈ ਸਮਰਾਲਾ ਸ਼ਹਿਰ ਬਾਰੇ ਉਹਨਾਂ ਕਿਹਾ ਕਿ ਸ਼ੁਰੂ ਤੋਂ ਹੀ ਸੀਵਰੇਜ ਠੀਕ ਨਹੀਂ ਪਾਇਆ ਗਿਆ ਜਿਸ ਕਾਰਨ ਹੁਣ ਵੀ 50% ਲੋਕਾਂ ਨੂੰ ਅਜਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਬਿਲਕੁਲ ਨਹੀਂ ਮਿਲੀ ਜੀ ਕੋਈ ਕੋਈ ਹੱਲੇ ਨਹੀਂ ਹੋਇਆ ਮੈਂ ਆਹੀ ਗੱਲ ਅਮਰੀਕਾ ਤੋਂ ਢਿੱਲੋ ਸਾਹਿਬ ਨੂੰ ਕਹਿ ਰਿਹਾ ਸੀਗਾ ਵੀ ਤੁਸੀਂ ਦੱਸੋ ਵੀ ਕੀ ਕਰਕੇ ਦਿੱਤਾ ਸਮਰਾਲੇ ਨੂੰ ਹੁਣ ਦੀ ਸਰਕਾਰਾਂ ਦਾ ਕੀ ਭਾਲ ਰੰਦੀ ਜਦੋਂ ਉਹ ਲੋਕਲ ਹੋਣ ਦੇ ਬਾਵਜੂਦ ਵੀ ਨਹੀਂ ਸਮਰਾਲੇ ਦਾ ਕਰਿਆ ਇੱਕ ਵਾਰ ਬੜਾ ਮੀਂਹ ਪਿਆ ਹ ਤੇ ਜਦ ਜਗਜੀਵਨ ਸਭ ਖੇਰਿਆਂ ਦੇ ਘਰ ਵੀ ਪਾਣੀ ਬੜਿਆ ਤੇ ਸਰਦਾਰ ਮਰੀਕ ਤੋਂ ਢਿੱਲੋਂ ਦੇ ਪਾਣੀ ਬੜਿਆ ਮੈਂ ਕਿਹਾ ਜਦ ਥੋੜੇ ਐਮਐਲਿਆਂ ਦੇ ਪਾਣੀ ਬੜਿਆ ਹੋਇਆ ਸਾਡਾ ਕੀ ਹਾਲ ਹੋਊਗਾ ਵੀ ਬਿਲਕੁਲ ਕਿਸੇ ਨੇ ਸੋਚਿਆ ਹੀ ਨਹੀਂ ਹੈਗਾ ਵੀ ਪਾਣੀ ਸਾਡੀ ਵਧੀਆ ਤਹਿਸੀਲ ਸੀ ਸਮਰਾਲਾ ਅੱਜ ਅਸੀਂ ਪਿੱਛੇ ਨੂੰ ਗਏ ਆ ਅੱਗੇ ਨੂੰ ਐਡਵਾਂਸ ਨਹੀਂ ਹੋਈ ਹੈਗੀ ਸਾਡੇ ਕੋ ਤਾਂ ਕੋਈ ਤਰੱਕੀ ਵੀ ਨਹੀਂ ਹੋਈ ਤੁਹਾਨੂੰ ਸਾਨੂੰ ਕਿਹੜੀ ਤਰੱਕੀ ਮਿਲੀ ਦੱਸੋ ਤਾਂ ਸਹੀ ਸਾਨੂੰ ਕਿਹੜੀ ਤਰੱਕੀ ਦਿੱਤੀ ਹੈ ਇਹਨਾਂ ਦੀ ਸਰਕਾਰ ਨੇ بارش ਦੇ ਕਾਰਨ ਗਾਕਾ ਨਾਲ ਕਿੰਨਾ ਕ ਫਰਕ ਗਾਹ ਕਹ ਹੈ ਹੋਈ ਨਹੀਂ ਗਾਹ ਤੇ ਸਾਡੀ ਗੁਰਨਾਨ ਕਰੋੜ ਤੇ ਹੁਣ ਹੁਣ ਪਾਲਥਿਉ ਕਹਿ ਰਿਹਾ ਵੀ ਗੁਰਨਾਨ ਕਰੋੜ ਨਹੀਂ ਜੀ ਇਹ ਤਾਂ ਨਰਕ ਰੋਡ ਹੈ ਹੈ ਮੈਂ ਨਰਕ ਰੋਡ ਬਣ ਗਿਆ ਕਾਰੋਬਾਰ ਕਿੱਥੋਂ ਆਣਾ ਜੀ ਗੋਡੇ ਕੋਲ ਆ ਚੌਣਾ ਬਾਜ਼ਾਰ ਜੀ ਕੁਮੰਦਰ ਸਿੰਘ ਆਹ ਜੀ ਪ੍ਰੋਬਲਮ ਆ ਰਹੀ ਹੈ ਕਿੰਨੀ ਦੇਰ ਤੋਂ ਆ ਜਿਹੜਾ بارش ਦੇ ਕਾਰਨ ਅੱਜ ਪਾਣੀ ਖੜੇ ਆ ਬਸ ਤੇ ਦੁਕਾਨਦਾਰੀ ਤੇ ਕਿੰਨਾ ਕੱਸ ਸਕਦਾ ਇਹ ਨੂੰ ਤਾਂ ਪੂਰਾ ਅਸਰ ਪੈਂਦਾ ਜੀ ਹੁਣ ਦੇਖੋ ਤੁਸੀਂ ਨੰਗਣਾ ਕਿਤੇ ਸੌਖਾ ਕੋਈ ਆ ਨੰਗ ਨਹੀਂ ਸਕਦਾ ਔਰ ਜੀ ਬਹੁਤ ਔਖਾ ਕੱਲ ਜਦੋਂ ਕੋਈ ਗੱਡੀ ਲੰਘਦੀ ਆ ਤਾਂ ਪਾਣੀ ਸਾਰਾ ਅੰਦਰ ਜਾਂਦਾ ਕੱਲ ਰੋਕ ਲਾਈ ਹੋਈ ਸੀ ਉਰੇ ਗੱਬੇ ਗੱਡੀ ਖੜਾਉਣੀ ਪਈ ਠੱਗਾ ਬਹੁਤ ਨਾ ਜੀ ਨਾ 6 ਮਹੀਨੇ ਹੋ ਗਏ ਉਹ ਨਾਲੀ ਬੰਦ ਨੂੰ ਜੀ ਕੋਈ ਅੰਦਾਜ਼ 6 ਮਹੀਨੇ ਤੋਂ ਵੱਧ ਹੋ ਸਕਦੇ ਨੇ ਕੱਟਣੀ ਹੈਗੇ ਕੋਈ ਬੰਦਾ ਨਹੀਂ ਕੱਢਣ ਆਇਆ ਉੱਥੇ ਕੱਢ ਕੇ 2 ਦਿਨ ਚ ਚਲੇ ਗਏ ਕਿਸੇ ਨੇ ਆ ਕੇ ਦੇਖਿਆ ਨਹੀਂ ਬਾਅਦ ਚ ਵੀ ਕੰਮ ਸਹੀ ਹੋਇਆ ਕਿ ਨਹੀਂ ਉੱਪਰ ਕੋਈ ਇਹਨਾਂ ਦੇ ਅਫਸਰੇ ਨਹੀਂ ਕੋਈ ਸਹੀ ਹੈਗਾ ਉੱਥੇ ਦੇਖੋ ਤੁਸੀਂ ਜਾ ਕੇ ਪਹਿਲਾਂ ਖੰਨਾ ਰੋੜ ਉਰੇ ਪੱਟਿਆ ਫੇਰ ਪਰੇ ਜਾ ਕੇ ਪੱਟਿਆ ਹਿਸਾਬ ਕਿਤਾਬ ਕਿਸੇ ਨੂੰ ਕੋਈ ਪਤਾ ਹੀ ਨਹੀਂ ਵੀ ਆਉਂਦਾ ਕੋਈ ਬੰਦੇ ਕਾਰੀਗਰ ਬਲਾਓ ਤੁਸੀਂ ਜਿਹੜੇ ਕੰਮ ਵਾਲੇ ਬੰਦੇ ਨੇ ਇਸ ਕੰਮ ਵਾਲੇ ਜਿਹੜੇ ਸੀਵਰੇਜ ਦਾ ਪਤਾ ਹੈ ਜੀ ਇਹਨਾਂ ਨੂੰ ਉੱਥੇ ਓਕੜੇ ਪਾਣੀ ਉੱਤੇ ਚ ਹੀ ਚੱਲ ਰਿਹਾ ਹੈ ਜੀ ਹਰੇਕ ਬਰਸਾਤ ਨੂੰ ਇਹੀ ਹਾਲ ਹੁੰਦਾ ਹੈ ਇਹੀ ਹਾਲ ਜੀ ਸਾਡੇ ਦਾ ਦੇਖਦੇ 25 ਸਾਲ ਤੋਂ ਇੱਕੜੇ ਆ ਜੀ ਟੁੱਕੂ ਵਾਲੀ ਆ ਅਸੀਂ ਚੌੜੇ ਬਾਜ਼ਾਰ ਦੇ ਦੁਕਾਨਦਾਰ ਆ ਜੀ ਸਾਰੇ ਦੁਕਾਨਦਾਰ ਖੜੇ ਆ ਅਸੀਂ ਪਿਛਲੇ 25-30 ਸਾਲਾਂ ਤੋਂ ਆ ਸਾਡਾ ਵਿਕਾਸ ਆ ਸਾਡਾ ਬਦਲਾਅ ਆ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਹੁਣ ਆਪ ਦੀ ਸਰਕਾਰ ਲੈ ਕੇ ਆਏ ਹੁਣ ਆਪ ਦੀ ਸਰਕਾਰ ਦਾ ਵੀ ਬੁਰਾ ਹੀ ਹਾਲ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡੇ ਲੇਡੀਜ਼ ਗਾਹਕ ਨਹੀਂ ਆਣਾ ਸਾਡੇ ਤਾਂ ਜੈਂਟਸ ਗਾਹਕ ਸਕੂਟਰ ਮੋਟਰਸਾਈਕਲ ਤੇ ਬਣਾ ਨਹੀਂ ਸਕਦਾ ਜੀ ਦੇਖੋ ਤਾਂ ਅਸੀਂ ਹਾਲ ਕੀ ਆ ਜੀ ਕਿੰਨੇ ਸਾਲਾਂ ਤੋਂ ਇਹੀ ਕਹਿੰਦੇ ਆ ਰਹੇ ਆ ਸਾਡੇ ਜਦੋਂ ਨਵੇਂ ਐਮਐਲਏ ਸਾਹ ਉਹਨਾਂ ਗੱਲਬਾਤ ਹੋਈ ਜੀ ਉਦੋਂ ਵੀ ਗਾਇਆ ਜੀ ਵੀ ਇੱਕੋ ਹੀ ਮੁੱਦਾ ਸਾਡਾ ਉਹ ਮੁੱਦਾ ਉੱਥੇ ਦਾ ਉੱਥੇ ਹੀ ਖੜਾ ਵਾ ਪਿਛਲੇ ਬਰਸਾਤਾਂ ਜੀ ਇੱਕ ਵਾਰੀ ਪਾਣੀ ਚੱਲਿਆ ਮੁੜ ਕੇ ਉੱਤੇ ਦਾ ਉੱਤੇ ਹੀ 6-6 ਮਹੀਨੇ ਸਾਲ-ਸਾਲ ਸਾਡੇ ਨਾਲੀਆਂ ਨਹੀਂ ਸਾਫ਼ ਕਰਨਾ ਹੁੰਦਾ ਕੋਈ ਇੰਨਾ ਬੁਰਾ ਹਾਲ ਹੈ ਕਮੇਟੀ ਦਾ ਪਤਾ ਨਹੀਂ ਕਹਿੰਦੇ ਜੀ ਉਹ ਪਲਾਂਟ ਚੱਲ ਪਿਆ ਕਦੇ ਕਹਿੰਦੇ ਰੁਕ ਗਿਆ ਜੀ ਹੁਣ ਪਤਾ ਨਹੀਂ ਪਲਾਂਟ ਦਾ ਕੀ ਬੜਿਆ ਨਹੀਂ ਪਤਾ ਨਹੀਂ ਉਹ ਵੀ ਹੁਰਦਪੁਰ ਦੇ ਹੋ ਗਿਆ ਇਹਨੂੰ 25 ਸਾਲਾਂ ਚ ਮਦੀ ਸਿੰਘ ਜੀ ਨੇ ਨਹੀਂ ਚਲਾ ਸਕੇ ਹੁਣ ਚੱਲਿਆ ਹੁਣ ਵੀ ਉਦੋਂ ਹੀ ਬੰਦ ਪਿਆ ਹੋਇਆ ਦੁਕਾਨਦਾਰੀ ਦਾ ਦੁਕਾਨਦਾਰੀ ਦੀ ਗੱਲ ਕਰੀ ਦੁਕਾਨਦਾਰੀ ਦੇਖੋ ਜੀ 0% ਹੈ ਜੀ ਕੋਈ ਬੰਗਾ ਕ ਆਊਗਾ ਕਿੱਥੋਂ ਜੀ ਦੇਖੋ ਅਸੀਂ ਖੁਦ ਚੱਪਲਾ ਉੱਪਰ ਕਿੱਥੇ ਰੱਖ ਕੇ ਕਿੱਦਾਂ ਆਊਗਾ ਜੀ ਦੇਖੋ ਜਿੰਮੇ ਦੇਖਿਆ ਜਾਂਦਾ ਵੀ ਸਕੂਲ ਵੀ ਸਾਹਮਣੇ ਆ ਬੱਚੇ ਪੜਨ ਆਉਂਦੇ ਨੇ ਉਹ ਸਕੂਲ ਦੇ ਬਾਹਰ ਵੀ ਇੰਨੇ ਪਾਣੀ ਖੜਾ ਜੀ ਸਕੂਲ ਵਾਲਿਆਂ ਦਾ ਵੀ ਬੱਚੇ ਆਪਣਾ ਮੂਰੇ ਬੰਨ ਬੰਨ ਲਾ ਕੇ ਅੰਦਰ ਵੜਦੇ ਨੇ अदरवाइज ਬੁਰਾ ਹਾਲੀ ਹੈ ਜੀ ਦੇਖੋ ਇਹਦੇ ਵਿੱਚ ਦੋ ਗੱਲਾਂ ਨੇ ਆਪਣਾ ਇਹਦਾ ਸ਼ੇਅਰ ਹੈਗਾ ਇਹਦੇ 50% ਤੋਂ ਵੱਧ ਜੀ ਵਿੱਚ ਸੀਵਰ ਨਹੀਂ ਚੱਲਦਾ ਤੇ ਲਾ ਪੰਜਾਬ ਪਰਸੈਂਟ ਏਰੀਆ ਜਿਹੜਾ ਐਸਟੀਪੀ ਨਾਲ ਜੁੜਿਆ ਹੋਇਆ ਹੈ ਤੇ ਜਿਹੜਾ ਪਾਣੀ ਦੀ ਨਿਕਾਸੀ ਹੁੰਦੀ ਹੈ ਉਹ ਸਾਰੀ ਐਸਟੀਪੀ ਰੂਟੇ ਹੋਏ ਗਾਜਾ ਤੇ ਇੱਕ ਤਾਂ ਇਹ ਬਹੁਤ ਵੱਡੀ ਨਿਕਤ ਹੈ ਇਹਦੇ ਲਈ ਇੱਕ ਕਾਫੀ ਵੱਡਾ ਪ੍ਰੋਜੈਕਟ ਬਣਾਇਆ ਗਵਰਨਮੈਂਟ ਵੱਲੋਂ ਤੇ ਉਹ ਸਾਡੇ ਪੰਜਾਬ ਵਾਟਸਪਾਈਂ ਸਿਵਲ ਰੋਡਾਂ ਤੇ ਕੰਮ ਕਰ ਰਿਹਾ ਤੇ ਇੱਥੇ ਸਿਵਲ ਪੰਡ ਦਾ ਕੰਮ ਵੀ ਚੱਲ ਕੇ ਬੜੇ ਸ਼ੁਰੂ ਹੋ ਜਾਣਾ ਜਿਹੜੇ ਏਰੀਆ ਨਹੀਂ ਜੁੜੇ ਉਹਨਾਂ ਵਾਸਤੇ ਇਸ ਤੋਂ ਇਲਾਵਾ ਇਹਦੇ ਨਾਲ ਮੈਂ ਤੁਹਾਨੂੰ ਉਹ ਵੀ ਦੱਸੂਗਾ ਵੀ ਇੱਕ ਆਪਣੇ ਵਾਟਰ ਸਪਲਾਈ ਦੀ ਸ਼ਾਇਦ ਬੜੇ ਥੋੜੇ ਹਿੱਸੇ ਦੇ ਵਿੱਚ ਸੀ ਕਿ ਹੁਣ ਇਸ ਵੇਲੇ 100% ਵਾਟਰ ਸਪਲਾਈ ਪਾਣੀ ਪੀਣ ਵਾਲਾ ਪਾਣੀ ਟੀਬੀ ਵਾਲਾ ਬਦਲਾ ਕਰਾਉਣ ਲਈ ਆਪਣਾ ਇੱਕ ਪ੍ਰੋਜੈਕਟ ਚੱਲ ਰਿਹਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਅਗਲਾ ਅਸੀਂ 15-20 ਦਿਨ ਮਿਲਾਂਗੇ ਅਸੀਂ ਚੱਲਦੇ ਹਾਂ ਭਾਈ ਬਹੁਰੀਆ ਪੈ। ਤੇ ਕੋਸ਼ਿਸ਼ ਹੈ ਦੋ ਸਾਲ ਦੇ ਵਿੱਚ ਵਿੱਚ ਆਪਣਾ ਅਗਿਆਗਰਦੀਆਂ ਤੱਕ ਪੂਰੇ ਸ਼ਹਿਰ ਨੂੰ ਪੀਣ ਵਾਲਾ ਪਾਣੀ ਦਾ ਪ੍ਰਬੰਧ ਹੋ ਜਾਏਗਾ। ਸਰ ਜਿਹੜਾ ਇਹ ਹੈਗਾ ਏਰੀਆ ਆਪਣਾ ਟੰਬੀ ਬਾਜ਼ਾਰ ਹੈਗਾ ਤੇ ਹਰਨਾਨਪੁਰਾ ਹੈਗਾ ਪੁਰਾਣਾ ਜਿਹੜਾ ਹੈਗੀ ਮਾਰਕੀਟ ਹੈ ਲਈ ਇਹ ਜਿਹੜਾ ਯੂਐਨ ਹੈਗਾ ਸ਼ੁਰੂ ਤੋਂੋਂ ਪੁਰਾਣਾ ਤੇ ਇੱਕ ਜਦੋਂ ਤੱਕ ਇਹ ਪੂਰਾ ਸੀਵਰ ਨਹੀਂ ਪੈਂਦਾ ਇਹ ਨੂੰ ਆਪਾਂ ਪੱਕਾ ਤਾਂ ਨਹੀਂ ਕਰ ਸਕਦੇ ਵੀ ਹੱਲ ਹੋ ਜਾਏਗਾ ਪਰ ਅਸੀਂ ਫਿਰ ਵੀ ਪਿਛਲੇ ਜੇ ਕੁਝ ਮਹੀਨਿਆਂ ਦੇ ਵਿੱਚ ਇੱਕਦਾਂ ਜਿਹੜਾ ਖੰਨਰੋ ਦਾ ਸੀਵਰ ਸੀਗਾ ਉਹਨੂੰ ਅਸੀਂ ਐਸਟੀਪੀ ਨਾਲ ਜੋੜ ਦਿੱਤਾ ਕਿ ਜਿਹੜਾ ਸੀਗਾ ਆਪਣੀ ਪੁਰਾਣਾ ਬਾਜ਼ਾਰ ਚੰਨੀ ਰੋਡ ਹੈਗਾ ਉਹਦਾ ਕੁਝ ਏਰੀਆ ਸੀਗਾ ਜਿਹੜਾ ਨਹੀਂ ਜੁੜਿਆ ਹੋਇਆ ਸੀਗਾ ਉਹਨੂੰ ਵੀ ਅਸੀਂ ਕਨੈਕਟ ਕਰ ਦਿੱਤਾ ਦੇ ਕਪੜਾ ਫੈਨਲ ਲਾਈਨ ਪ੍ਰੋਗਰੈਸ ਹੋ ਰਹੀ ਹੈ ਪਰ ਇਸ ਵਿੱਚ ਬਹੁਤ ਟਾਈਮ ਲੱਗ ਰਿਹਾ ਹੈ ਸਰ ਆਜ਼ਾਦੀ ਤੋਂ ਬਾਅਦ ਹੁਣ ਤੱਕ ਕਿੰਨੇ ਸਾਲ ਬੀਤ ਗਏ ਨੇ ਪਰ ਸੀਵਰੇਜ ਤੇ ਪਾਣੀ ਦੀ ਜਿਹੜੀ ਆ ਲੋਕਾਂ ਨੂੰ ਸਮੱਸਿਆ ਨਾਲ ਜੂਝਣਾ ਪੈ ਰਿਹਾ ਹੈ ਕਿਵੇਂ ਦੇਖਦੇ ਹੋ ਜੀ ਹਾਂ ਠੀਕ ਹੈ ਵੀ ਹੁਣ ਬਹੁਤ ਟਾਈਮ ਬੀਤ ਚੁੱਕਿਆ ਪਰ ਉਹਦਾ ਇੱਕ ਤਾਂ ਵੱਡਾ ਕਹਿੰਦੇ ਨੇ ਟੈਸਟ ਕੀ ਹੈ ਜੀ ਕਿ ਇਹ ਬਹੁਤ ਸਾਲ ਪਹਿਲਾਂ ਆਪਣਾ ਐਸਟੀ ਵੀ ਸ਼ੁਰੂ ਹੋ ਗਿਆ ਉਹਨਾਂ ਨਾਲ ਕਾਫੀ ਰਾਹਤ ਕੁਝ ਏਰੀਆ ਤਾਂ ਮਿਲ ਚੁੱਕੀ ਹੈ ਤੇ ਪੀਰ ਵਾਲਾ ਪਾਣੀ ਵੀ ਤੁਸੀਂ ਦੇਖ ਲਓ ਵੀ ਪੱਲੋਂ ਵੀ ਅਜੇ ਵੀ ਸਾਡਾ ਦੇਖੋ ਵੱਡੇ ਜਿਹੇ ਚ ਨਹੀਂ ਹੈਗੇ ਆ ਪਾਈਪਾਂ ਤੇ ਜਦੋਂ ਮੁੰਡਾ ਪੈਰੀਂ ਕਹਿੰ ਗਿਆ ਤੇ ਵਧੀਆ ਕਰਦਾ ਸਰ ਇੱਕ ਲੋਕਾਂ ਦਾ ਕਹਿਣਾ ਵੀ ਉਹ ਸਵੇਰ ਅੱਜ ਆਏ ਸੀਗੇ ਸ਼ਿਕਾਇਤ ਲੈ ਕੇ ਪਾਣੀ ਦੀ ਪਰੰਤੂ ਨਗਰ ਕੌਂਸਲ ਵੀ ਪਾਣੀ ਦੇ ਵਿੱਚ ਡੁੱਬੀ ਪਈ ਆ ਵੀ ਇਹ ਬਾਕੀਆਂ ਦਾ ਕੀ ਹੱਲ ਕਰੂਗੀ ਦੇਖੋ ਇਹ ਸ਼ਹਿਰ ਬੜਾ ਪੁਰਾਣਾ ਬਸਿਆ ਹੋਇਆ ਹੈ ਤੇ ਜਿਹੜੀਆਂ ਮੇਨ ਸਰਕਾਰ ਦੇ ਪੁੱਛਿਆ ਹੋ ਚੁੱਕੇ ਆ ਜਿਹੜਾ ਸਾਡਾ ਸ਼ਹਿਰ ਜਿਹੜਾ ਸਾਡਾ ਆਫਿਸ ਜਿੱਥੇ ਤੁਸੀਂ ਬੈਠੇ ਬੜੇ ਇਹ ਵੀ ਕਾਫੀ ਲੋ ਲੈ ਗਏ ਆ ਤੇ ਲੋ ਲਾਈਨ ਇਡੀਸ਼ਨ ਐਚਚੁਅਲੀ ਪਾਣੀ ਜਦੋਂ بارش ਕਾਫੀ ਜ਼ਿਆਦਾ ਹੁੰਦੀ ਹੈ ਪਾਣੀ ਭਰ ਜਾਂਦਾ ਹੈ ਤੇ ਉਹਦੀ ਨਿਕਾਸੀ ਜਿਹੜੀ ਹੁੰਦੀ ਹੈ ਉਹ ਥੋੜੀ ਬੌਲੀ ਹੌਲੀ ਹੁੰਦੀ ਹੈ। ਇਹ ਥੋੜੇ ਜਿਹੇ ਟਾਈਮ ਲੱਗਦਾ ਪਾਣੀ ਸਾਰਾ ਨਿਕਲ ਜਾਂਦਾ। ਤੁਸੀਂ ਵੀ ਨਗਰ ਕੌਂਸਲ ਚ ਅੱਜ ਹੁਣ ਦਫ਼ਤਰ ਆਏ ਹੋ ਐਂਟਰ ਕੀਤਾ ਪਾਣੀ ਦੀ ਸਮੱਸਿਆ ਨਾਲ ਜੁੜਜਣਾ ਪਿਆ ਹੋਣਾ ਜੀ। ਹਾਂ ਪਾਣੀ ਹੈ ਜੀ ਮੈਂ ਤੁਹਾਨੂੰ ਇਹ ਗੱਲ ਦੱਸਣੀ ਜਦੋਂ ਜ਼ਿਆਦਾ بارش ਹੁੰਦੀ ਹੈ ਤੇ ਪਾਣੀ ਲੋ ਲਾਈਨ ਕਹਿੰਦੇ ਖੜਾ ਜਾਂਦਾ। ਸਾਡੇ ਦਫ਼ਤਰ ਨੀਮਾ ਬਣਿਆ ਹੋਇਆ ਜੋ ਬਹੁਤ ਪੁਰਾਣਾ ਇਰੀਆ ਪੁਰਾਣਾ ਸਮਾਣਾ ਬਣਿਆ ਹੋਇਆ ਜਿਹੜੇ ਇਹ ਪੁਰਾਣੇ ਬਣਿਆ ਸੜਕਾਂ ਬਾਅਦ ਚ ਉਦੇ ਵਿੱਚ ਮੈਨੂੰ ਲੱਗਦਾ ਵੀ ਇਹ ਸਮੱਸਿਆ ਜਦੋਂ ਇਹ ਆਪਣਾ ਚੱਲ ਪੂਗਾ ਸੀਪੀ ਪੂਰਾ ਕੈਜੇਗਾ ਤਾਂ ਕੋਈ ਸਮੱਸਿਆ ਨਹੀਂ ਹੋਵੇ ਸਭ ਤੋਂ ਵੱਡਾ ਕੰਮ ਜਿਗਾ ਐਸਪੀ ਲਗਾਉਣਾ ਉਹ ਹੋ ਜਾ